ਪਿੰਡ ਘਰਿਆਲਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਚੱਲੀਆਂ ਗੋਲੀਆਂ, ਵੀਡੀਓ ਹੋ ਗਈ ਵਾਇਰਲ। ਹਥਿਆਰਬੰਦ ਵਿਅਕਤੀਆਂ ਨੇ ਸ਼ਰੇਆਮ ਘਰ ਦੀ ਕੰਧ ਤੋਂ ਕੀਤੇ ਫਾਇਰ, ਦੂਜੀ ਧਿਰ ਨੇ ਕਿਹਾ ਕਿ ਸਾਡੇ ਉੱਪਰ ਵੀ ਕੀਤਾ ਗਿਆ ਹਮਲਾ। ਦੋਵਾਂ ਧਿਰਾਂ ਦੇ ਚਾਰ ਲੋਕ ਜ਼ਖਮੀ, ਪੁਲਿਸ ਕਰ ਲਈ ਹੈ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਘਰਿਆਲਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਦੋ ਧਿਰਾਂ ਦਰਮਿਆਨ ਲੜਾਈ 'ਚ ਸ਼ਰੇਆਮ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਇੱਕ ਧਿਰ ਵੱਲੋਂ ਦੂਜੀ ਧਿਰ ਦੇ ਘਰ ਵਿੱਚ ਦਾਖਲ ਹੋ ਕੇ ਸ਼ਰੇਆਮ ਗੋਲੀਆਂ ਚਲਾਉਣ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਹਾਲਾਂਕਿ ਪੁਲਿਸ ਚੌਂਕੀ ਘਰਿਆਲਾ ਦੇ ਵੱਲੋਂ ਮਾਮਲੇ ਦੀ ਜਾਂਚ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਇਸ ਸੰਬੰਧੀ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਘਰਿਆਲਾ ਵਿਖੇ ਜ਼ਮੀਨੀ ਝਗੜੇ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ, ਜਿਨ੍ਹਾਂ ਦਾ ਜ਼ਮੀਨੀ ਵਿਵਾਦ ਉਸ ਵੇਲੇ ਖੂਨੀ ਰੂਪ ਧਾਰਨ ਕਰ ਗਿਆ ਜਦੋਂ ਇੱਕ ਧਿਰ ਦੇ ਵੱਲੋਂ ਹਥਿਆਰਾਂ ਨਾਲ ਲੈਸ ਹੋ ਕੇ ਦੂਜੀ ਧਿਰ ਦੀ ਕੰਧ ਦੇ ਉੱਪਰੋਂ ਚੜ੍ਹ ਕੇ ਉਹਨਾਂ ਉੱਪਰ ਸਿੱਧੀਆਂ ਗੋਲੀਆਂ ਚਲਾਈਆਂ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਹਮਲੇ ਦੇ ਵਿੱਚ ਦੋਵਾਂ ਧਿਰਾਂ ਦੇ ਚਾਰ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਕੀ ਆਪਣਾ ਨਾਂ, ਕੀ ਮਸਲਾ ਹੈ ਜਿਹੜਾ ਇਹ?
ਮੇਰਾ ਨਾਮ ਸ਼ਹਿਬਾਜ਼ ਸਿੰਘ ਉਰਫ ਬਾਗਾ, ਸਨ of Harmitar Singh. ਹਾਂਜੀ, ਸਾਡਾ ਨਾ ਥਾਂ ਦਾ ਝਗੜਾ ਸੀ ਚਾਚੇ ਦੇ ਮੁੰਡੇ ਨਾਲ ਪੰਜ ਮਰਲਿਆਂ ਦਾ। ਉਹਨਾਂ ਨੇ ਪੰਜ ਮਰਲੇ ਥਾਂ ਸਾਨੂੰ ਉਹ ਦੇਣ ਦੇ ਸੀ ਤੇ ਜਿਹੜੀ ਦੂਜੀ ਧਿਰ ਆ ਉਹ ਮੇਰੀ ਮਾਸੀ ਦੇ ਲਕਾ- ਇਹ ਲੜਕੇ ਆ ਦੋਵੇਂ, ਜੋਗਾ ਸਿੰਘ ਉਰਫ son of Nirmal Singh, Simarjeet Singh son of Nirmal Singh. ਦੂਜੇ ਬੰਨੇ ਜਿਹਦੇ ਨਾਲ ਥਾਂ ਦਾ ਝਗੜਾ ਸੀ ਉਹਦਾ ਨਾਂ ਹਜ਼ਾਰਾ ਸਿੰਘ ਉਰਫ ਹਰਜੀਤ ਸਿੰਘ, ਇਹ ਸ਼ਮਸ਼ੇਰ ਸਿੰਘ ਉਰਫ ਹਜ਼ਾਰਾ ਸਿੰਘ, ਨਾਲ ਦੋ ਅਣਪਛਾਤੇ। ਇਹ ਉਹਦੇ ਸ- ਅਹ ਸ਼ੇ- ਸ਼ੇਰੇ ਸਿੰਘ ਦਾ ਸਾਲਾ ਕੀ ਧਾਰੀਵਾਲ ਤੋਂ, ਉਹਦਾ ਨਾਂ ਕੀ ਸੀ ਉਹਦੇ ਗਿਆਨ ਸਿੰਘ, ਉਹ ਤੇ ਸੱਤੇ ਦਾ- ਇਹ ਜੋਗਾ ਸਿੰਘ ਦਾ ਸਾਲਾ। ਇਹ ਆ ਕੇ ਸਾਡੇ ਘਰੇ ਆ ਕੇ ਪਏ ਆ, ਗਲ ਪਏ ਆ ਤੇ ਗੋਲੀਆਂ ਇਹਨਾਂ ਮਾਰੀਆਂ ਸਿੱਧੀਆਂ। ਮੇਰੇ ਪਾਟੇ ਗੋਲੀ ਲੱਗੀ ਆ ਤੇ ਮੇਰੀ ਭੈਣ ਦੇ ਨੱਕ ਤੇ ਸ- ਇਹ ਸੱਟ ਆ ਹੱਡੀ ਤੇ। ਦ- ਜਾ ਕੇ ਸਾਡਾ ਘਰ ਵੇਖ ਲਓ ਤੇ ਘਰ ਮੇਰੇ ਟਰੈਕਟਰ ਵੇਖ ਲਓ ਜਾ ਕੇ, ਟਰੈਕਟਰ ਦੇ ਇਹਨਾਂ ਸਿੱਧੀਆਂ ਗੋਲੀਆਂ ਮਾਰੀਆਂ ਮੇਰੇ। ਹਾਂਜੀ, ਜਾ ਕੇ ਵੇਖੋ।
ਕਿੰਨੇ ਕੁ ਬੰਦੇ ਆਏ ਸੀ, ਕਿੰਨੇ ਕੁ ਹਥਿਆਰ ਸੀ?
ਇਹਨਾਂ ਤੋਂ ਹਥਿਆਰ ਤਕਰੀਬਨ ਇੱਕ ਰਾਈਫਲ ਸੀ ਤੇ ਬਾਕੀ ਡਾਂਗਾਂ ਸੀ ਸਾਰਿਆਂ ਕੋਲ। ਮੇਰੇ ਕੋਲ ਸਾਰੇ ਪ੍ਰੂਫ ਆ। ਜਦੋਂ ਤੱਕ ਮੇਰੇ ਘਰ ਇਹ ਗਲ ਪੈਂਦੇ ਰਹੇ ਆ, ਵੀਡੀਓ ਮੇਰੇ ਕੋਲ ਬਣੀਆਂ ਇਹਨਾਂ ਦੀਆਂ ਸਾਰੀਆਂ। ਸਾਡੇ ਵੱਲੋਂ ਕੋਈ ਵੀ ਇਹ ਦਿਖਾ ਦੇਣ ਵੀਡੀਓ ਤੇ ਜੋ ਮਰਜ਼ੀ ਸਾਨੂੰ ਹਰਜਾਨਾ ਭਰ ਦੇਣ, ਸਾਡੀ ਕੋਈ ਗਲਤੀ ਨਹੀਂ ਸੀ। ਅਸੀਂ ਆ ਗੋਲੀ ਜੋਗਾ ਸਿੰਘ ਨੇ ਚਲਾਈਆਂ, ਸਨ of Nirmal Singh ਨੇ।
ਗੋਲੀਆਂ ਕਿੰਨੇ ਕਿੰਨੇ ਚਲਾਈਆਂ?
ਇਹਨੇ ਘੱਟੋ ਘੱਟ ਵੀ ਗਿਆਰਾਂ ਫੈਲ ਮਾਰਿਆ, ਚਾਰ ਰੌਂਦ ਅਸੀਂ ਇਸ ਘਰਿਆਲੇ ਚੌਂਕੀ ਦਿੱਤੇ ਆ ਰਾਤ ਦੇ।
ਇਹ ਅਹ, ਫੌਜ ਵਿੱਚ ਵੀ ਨੌਕਰੀ ਕਰਦਾ?
ਪਹਿਲਾਂ ਫੌਜ ਵਿੱਚ ਨੌਕਰੀ ਕਰਦਾ ਸੀ, ਉਸੇ ਵੀ ਇਹ ਗੋਲੀ ਚਲਾ ਕੇ ਆਇਆ ਹੈ। ਹਾਂਜੀ, ਇਹ ਆਪਣੇ ਸਾਲਿਆਂ ਦੇ ਵੀ ਗੋਲੀਆਂ ਚਲਾ ਕੇ ਆਇਆ, ਇਹ ਪੰਜ ਛੇ ਦਿਨ ਹੋ ਗਏ ਆ ਉਹਨਾਂ ਨੂੰ ਅੱਗੇ ਲਾਇਆ। ਹੁਣ ਫੇਰ ਅੱਜ ਸ਼ਰਾਬ ਪੀ ਕੇ ਘਰੇ ਜਾ ਕੇ ਵੇਖੋ ਕਿ ਸਾਡੇ ਬੂਹੇ ਅੱਗੇ ਗਾਲਾਂ ਕੱਢਣ ਡਿਆ ਰਾਈਫਲ ਲੈ ਕੇ। ਤੇ ਪੁਲਿਸ ਨੂੰ ਅਸੀਂ ਫੋਨ ਕੀਤਾ ਤੇ ਪੁਲਿਸ ਹਾਲੇ ਕਰੂ ਬਣਦੀ ਕਾਰਵਾਈ ਆਂਦੇ ਕਰਾਂਗੇ। ਹਾਂਜੀ।
ਮੰਗ ਹਾਂਜੀ, ਸਾਨੂੰ ਹੁਣ ਅੱਗੇ ਵੀ ਖਤਰਾ ਤੇ ਗਾਂਹ ਵੀ ਖਤਰਾ, ਸਾਨੂੰ ਇਨਸਾਫ ਚਾਹੀਦਾ ਹੈ।
ਖਤਰਾ ਇਹਨਾਂ ਕੋਲੋਂ?
ਜਿਹੜੇ ਮੇਰੇ ਘਰੇ ਆ ਕੇ ਗੱਲ ਪਏ, ਪੁੱਛ ਇਹ ਪਤਾ ਲੱਗੇ ਕਿਹੜੀ ਗੱਲੋਂ ਆ ਕੇ ਗੱਲ ਪਏ, ਇਨਸਾਫ ਚਾਹੀਦਾ ਮੈਨੂੰ ਬਸ। ਹਾਂਜੀ।
ਕੀ ਆਪਣਾ ਨਾਂ, ਕਿਹੜਾ ਪਿੰਡ ਹੈ, ਕੀ ਗੱਲ ਹੋਈ ਹੈ?
ਵੀਰ ਜੀ, ਪਿੰਡ ਘਰਿਆਲਾ ਜੀ, ਨਾਮ ਸਿਮਰਜੀਤ ਸਿੰਘ, ਫਾਦਰ ਦਾ ਨੇਮ ਨਿਰਮਲ ਸਿੰਘ ਫਾਦਰ ਨੇਮ।
ਕੀ ਗੱਲ ਹੋਈ ਹੈ?
ਗੱਲ ਵੇਖੋ ਜੀ, ਸਾਡੀ ਮੇਰਾ ਮਾਸੜ ਵਾ ਅਹ ਹਰਮਿੱਤਰ ਸਿੰਘ, ਉਹ ਨਾ ਤਿੰਨ ਚਾਰ ਮਹੀਨੇ ਹੋ ਗਏ ਆ ਇੱਦਾਂ ਹੀ ਸਾਡੇ ਨਾਲ ਖਹਿਬਾਜ਼ੀ ਚੱਲੀ ਜਾਂਦੀ ਹੈ। ਮਤਲਬ ਰਾਹ ਤੋਂ ਨਹੀਂ ਸਾਨੂੰ ਛੱਡਦਾ, ਸਾਡੀ ਪੈਲੀ ਨੂੰ ਰਾਹ ਤੋਂ ਸਾਡੇ ਨਾਲ ਰੌਲਾ ਪਾਉਂਦਾ, ਡੇਢ ਕਿੱਲਾ ਪੈਲੀ ਵੱਧ ਵਾਹੀ ਜਾਂਦਾ ਸਾਡੀ, ਨਾ ਸਾਨੂੰ ਨਜਾਇਜ਼ ਸਾਡੇ ਤੋਂ ਪੰਜ ਮਰਲੇ ਥਾਂ ਮੰਗੀ ਜਾਂਦਾ ਵਾ। ਗਾੜੀਆਂ ਸ- ਬਾਹਰ ਮੁੰਡੇ ਬੁਲਾ ਕੇ, ਪੰਜ ਛੇ ਮੁੰਡੇ ਉਹਨਾਂ ਬੁਲਾਏ, ਬਾਹਰ ਬਿਠਾਏ। ਮੈਂ ਰਾਹ ਸਾਰੀ ਆਪਦੇ ਸਾਰੀ ਲੰਘਣ ਦਿਆਂ ਅਤੇ ਮੈਨੂੰ ਉੱਥੇ ਇਹਨਾਂ ਡਾਂਗਾਂ ਨਾਲ ਬਹੁਤ ਜ਼ਿਆਦਾ ਮਾਰਿਆ। ਬ- ਦਿਲਬਾਗ ਸਿੰਘ ਨੇ, ਮੁੰਡੇ ਉਹਦੇ ਨੇ, ਹਰਮਿੱਤਰ ਸਿੰਘ ਨੇ, ਉਹਦੀ ਕੁੜੀ ਨੇ, ਉਹਦੇ ਕੁੜੀ ਦੇ ਦੋ ਮੁੰਡੇ ਆ, ਦਾ ਦੋ ਅਣਪਛਾਤੇ ਬੰਦੇ ਆਏ, ਨਾਲ ਉਹਦੀ ਘਰ ਦੀ ਆ ਡੀ ਸੀ ਸਾਹਿਬ ਦੀ, ਮੈਂ ਹਰਮਿੱਤਰ ਸਿੰਘ ਦੀ। ਇਹਨਾਂ ਮੈਨੂੰ ਬਹੁਤ ਜ਼ਿਆਦਾ, ਮੇਰੇ ਚਾਚਾ ਇਹ ਭੱਜ ਗਿਆ ਮੈਨੂੰ ਛਡਾਉਣ ਆ, ਲਾਗੇ ਮੇਰੇ ਲੰਮੇ ਪਏ ਆ, ਅਤੇ ਉਹਨਾਂ ਦੇ ਕਿਰ ਡੀ ਸੀ ਨੇ ਕਿਰਪਾਨ ਮਾਰੀ ਇੱਥੇ, ਉਹਨਾਂ ਦਾ ਹੱਥ ਵੱਢ ਕੇ ਰੱਖਤਾ ਅਤੇ ਮੇਰਾ ਸਿਰ, ਉਂਗਲਾਂ ਤੋੜਤੀਆਂ, ਬਾਂਹ ਆਹ ਹੱਥ ਦੀਆਂ ਉਂਗਲਾਂ ਤੋੜਤੀਆਂ ਜੀ।
ਕੋਈ ਗੋਲੀ ਵੀ ਚੱਲੀ ਹੈ?
ਗੋਲੀ ਚੱਲੀ ਹੈਗੀ ਵੀਰ ਜੀ, ਡਿਫੈਂਸ ਵਾਸਤੇ ਚਲਾਈ ਮੁੜ ਕੇ ਮੈਨੂੰ ਬਚਾਉਣ ਵਾਸਤੇ ਮੇਰੇ ਬ੍ਰਦਰ ਨੇ, ਸਿਰਫ ਬਚਾਅ ਕਰਨ ਵਾਸਤੇ। ਕੋਈ ਅਸੀਂ ਕਿਸੇ ਦੇ ਮਾਰੀ ਨਹੀਂ, ਕੋਈ ਕੁਛ ਨਹੀਂ ਹੋਇਆ, ਸਿਰਫ ਜੀ ਬਚਾਅ ਵਾਸਤੇ। ਉਹ ਜੇ ਨਾ ਮੇਰਾ ਭਰਾ ਚਲਾਉਂਦਾ ਤਾਂ ਮੈਨੂੰ ਇਹਨਾਂ ਮਾਰਤਾ ਸੀ। ਹਾਂਜੀ ਸਰ।
ਹੁਣ ਤੋਂ ਇਹੀ ਮੰਗ ਕਰਦੇ?
ਮੰਗ ਇਹੋ ਸਰ, ਸਾਨੂੰ ਇਨਸਾਫ ਚਾਹੀਦਾ। ਸਾਨੂੰ ਸਾਨੂੰ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਇਹਨਾਂ, ਸਾਨੂੰ ਇਨਸਾਫ ਚਾਹੀਦਾ ਪੁਲਿਸ ਵੱਲੋਂ ਵੀ ਕਿ ਸਾਡੀ ਸੁਣੀ ਸੁਣਾਈ ਕੀਤੀ ਜਾਵੇ। ਇਹ ਜ਼ਿਆਦਾ ਜਾਣੇ ਸੀ, ਇਹਨਾਂ ਨੂੰ ਕਿਸੇ ਨੂੰ ਕੋਈ ਸੱਟ ਨਹੀਂ, ਇਹ ਨਜਾਇਜ਼ ਸੱਟ ਡੇਢ ਘੰਟੇ ਬਾਅਦ ਨਜਾਇਜ਼ ਸੱਟ ਲਾ ਕੇ ਆਪ ਆ ਗਏ ਆ ਜੀ ਇਹ। ਅਸੀਂ ਸਭ ਤੋਂ ਪਹਿਲਾਂ ਅਸੀਂ ਆਏ ਹਾਂ, ਸਾਡੇ ਆਉਂਦਿਆਂ ਸਾਰੇ ਮੇਰੇ ਇੱਥੇ ਰੈਫਰ ਕੀ ਆਉਂਦੇ ਸੀ, ਮੈਨੂੰ ਰੈਫਰ ਕਰਨਾ ਪੈਣਾ। ਫਿਰ ਡਾਕਟਰਾਂ ਦੇ ਕੋਈ ਗੱਲ ਨਹੀਂ, ਤੇਰੇ ਵੇਖਦੇ ਹਾਂ। ਮਾਤਾ ਮੇਰੀ ਆ, ਉਹਨੂੰ ਰਾਤ ਬਹੁਤ ਜ਼ਿਆਦਾ ਪੀੜ ਹੁੰਦੀ ਸੀ, ਨਾਲ ਇੱਥੇ ਆਏ ਸੀ, ਉਹਨੂੰ ਅਸੀਂ ਰੈਫਰ ਕਰਨਾ ਪਿਆ ਵਾ, ਪ- ਅਹ ਸੰਧੂ ਦੇ ਹੋਸਪਿਟਲ ਘਲਾਇਆ ਵਾ। ਉਹਨਾਂ ਦੇ ਗੋਡੇ ਦੇ ਸੱਟ ਜ਼ਿਆਦੀ ਆ ਅਤੇ ਉਹ ਡਾਕਟਰਾਂ ਨੇ ਆਖਿਆ ਰਾਤ ਗਿਆਰਾਂ ਵਜੇ ਰੈਫਰ ਕੀਤਾ ਉਹਨਾਂ ਨੂੰ ਕਿ ਤੁਸੀਂ ਇਹਨਾਂ ਨੂੰ ਸੰਧੂ ਦੇ ਹੋਸਪਿਟਲ ਲੈ ਜਾਓ, ਇਹਨਾਂ ਦੇ ਜ਼ਿਆਦਾ ਕੰਮ ਖਰਾਬ ਆ।
ਟਿਕਾਣੇ ਘਰਿਆਲੇ ਗੋਲੀ, ਅਹ, ਚੱਲੀ ਗੋਲੀ, ਉਹਦਾ ਕੀ ਮਾਮਲਾ ਹੈ?
ਸਿਧਾਣਾ ਕਿਹੜਾ ਜੀ?
ਜਿਹੜਾ ਰਾਤ ਗੋਲੀ ਅਹ, ਚੱਲੀ ਹੈ
ਸਿਧਾਣਾ
ਜੋਗਾ ਜੋਗਾ ਸਿੰਘ ਦਾ ਸਾਬਕਾ ਫੌਜੀ ਵੱਲੋਂ ਗੋਲੀ ਚਲਾਈ ਗਈ ਹੈ।
ਆ, ਉੱਧਰ ਵੀ ਉਹਨਾਂ ਦਾ ਵੀ ਜ਼ਮੀਨ ਦਾ ਮੈਟਰ ਹੈ, ਦੋਵਾਂ ਤਰ੍ਹਾਂ ਦਾ ਸਾਂਝੀ ਜ਼ਮੀਨ ਹੈ, ਉਹਦੇ ਆਧਾਰ 'ਤੇ ਉਹਨਾਂ ਦਾ ਆਪਸ 'ਚ ਜ਼ਮੀਨ ਦਾ ਮੈਟਰ ਵੀ ਉਹਦੇ ਉਹਨਾਂ ਦਾ ਆਪਸ 'ਚ ਹੋਇਆ ਝਗੜਾ, ਉਹ ਵੀ ਪਾਰਟੀਆਂ ਦਾਖਲ ਆ। ਉਹ ਵੀ ਆਪਾਂ ਜੋ ਮੈਡੀਕਲ ਆਧਾਰ 'ਤੇ ਜੋ ਵੀ ਤੱਥ ਸਾਹਮਣੇ ਆਉਣਗੇ,
ਕਿੰਨੇ ਲੋਕ ਜ਼ਖਮੀ ਹੋਏ?
ਸੀਨੀਅਰ ਅਫਸਰਾਂ ਦੇ ਹੁਕਮ ਦੇ ਨਾਲ ਅਸੀਂ ਉਹਨਾਂ ਕੋਲ ਲੈ ਕੇ ਜਾ ਕਰਕੇ ਕਾਰਵਾਈ ਕਰਦੇ ਹਾਂ।
ਕਿੰਨੇ ਲੋਕ ਜ਼ਖਮੀ ਸਰ? ਜ਼ਖਮੀ ਕਿੰਨੇ ਹੋਏ?
ਕਿੱਧਰੋਂ ਜੀ?
ਆ ਜਿਹੜਾ ਟਿਕਾਣੇ ਝਗੜਾ
ਜੋਗਾ ਸਿੰਘ ਵੱਲੋਂ ਦੋਵਾਂ ਤਰ੍ਹਾਂ ਦੇ ਅਹ, ਤੇ ਤਿੰਨ ਉੱਧਰੋਂ ਨੇ ਜੀ ਤੇ ਦੂਜੇ ਪਾਸੇ ਪਾਰਟੀ ਦਾਖਲ ਹੈ। ਆਪਾਂ ਆਏ ਹੁਣ ਮੌਕਾ ਵੇਖ ਲਈਏ, ਜੋ ਵੀ ਤੱਥ ਸਾਹਮਣੇ ਆਉਣਗੇ ਕਾਰਵਾਈ।
ਉਹ ਤੇ ਕਿੰਨੀ ਕੁ ਗੋਲੀ ਚੱਲੀ ਹੈ? ਉੱਥੇ ਗੋਲੀ ਕਿੰਨੀ ਕੁ ਚੱਲੀ?
ਉੱਥੇ ਉਹਨਾਂ ਦੇ ਕਹਿਣ ਦੇ ਮੁਤਾਬਕ ਆ ਜਿਹੜਾ ਜੋਗਾ ਸਿੰਘ ਵੱਲੋਂ ਚਲਾਈ ਗਈ ਹੈ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ। ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਉਹਨਾਂ ਨੂੰ ਸਾਰੀ ਆਪਾਂ ਜਾਣਕਾਰੀ ਉਹਨਾਂ ਨੂੰ ਹਮ ਪ੍ਰੋਵਾਈਡ ਕਰਕੇ ਜੋ ਕਾਰਵਾਈ ਬਣਦੀ।
ਤੇ ਜਿਹਨਾਂ ਨੇ ਫੜੀ ਹੋਈ ਉਹ ਕਹਿੰਦੇ ਕਿ ਸਾਨੂੰ ਹਾਲੇ ਵੀ ਧਮਕੀ ਮਿਲ ਰਹੀ ਹੈ, ਮੈਂ ਤੁਹਾਨੂੰ ਕੋਈ ਖਤਰਾ ਕਿ ਕੋਈ ਸਾਡੇ ਉੱਤੇ ਨਾ ਫੇਰ ਨਹੀਂ ਹੋਣੀ।
ਹਾਂਜੀ,
ਉਹ ਕਹਿੰਦੇ ਕਿ ਸਾਨੂੰ ਉੱਤੇ ਵੀ ਖਤਰਾ ਹੈ ਕਿ ਟਰੈਕਟਰ ਦੀ ਭੰਨਤੋੜ ਕੀਤੀ ਗਈ, ਗੋਲੀਆਂ ਚੱਲੀਆਂ।
ਇਹ ਖਤਰਾ ਉਹਨਾਂ ਦਾ ਜ਼ਮੀਨ ਦਾ ਮੈਟਰ ਹੀ ਹੈ, ਆਪਸ ਵਿੱਚ ਤਕਸੀਮ ਦਾ ਮੈਟਰ ਹੀ ਜ਼ਮੀਨ ਦਾ ਹੀ ਹੈ। ਬਾਕੀ ਕੋਈ ਗੱਲ ਨਹੀਂ, ਆਪਾਂ ਨਾਲ ਹਾਂ, ਜਿਹੜੀ ਜੋ ਵੀ ਬਣਦੀ ਕਾਰਵਾਈ ਆਪਾਂ ਕਾਰਵਾਈ ਬਸ ਪਰਚਾ ਦਰਜ ਕਰਾਂਗੇ ਮੈਡੀਕਲ ਆਧਾਰ 'ਤੇ, ਜੋ ਸਾਡੇ ਕੋਲ ਐਮ ਐਲ ਆਰ ਆ ਰਹੀ ਹੈ ਕਰਦੇ।
ਅਗਲੀ ਸਰ ਕਾਰਵਾਈ ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?